ਤੁਸੀਂ ਉਹਦੀ ਕਰਨਾਲ ਮੈਂ ਥੋੜੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਇੱਕ ਮੈਂ ਫੋਟੋ ਤੁਹਾਨੂੰ ਦਿਖਾ ਰਿਹਾ ਜੀ। ਇਹ ਵੀਰ ਸਾਡਾ ਇੱਥੇ ਡਿੱਗਿਆ ਤੇ ਲਾਗੇ ਟਰੈਕਟਰ ਆ। ਜੇ ਕੋਈ ਮੇਰਾ ਵੀਰ ਜਾਣਦਾ ਹੋਵੇ, ਟਾਂਡੇ ਸ਼ਿਮਲਾ ਪਹਾੜੀ ਤੇ ਮੈਂ ਖੜਾ ਆ ਤੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਮੈਨੂੰ ਹੁਣੇ ਮੇਰੇ ਵੀਰ ਦਾ ਕਿਸੇ ਦਾ ਟੈਲੀਫੋਨ ਆਇਆ ਸੀ, ਭਾਜੀ ਦਾਰੂ ਆਪਾਂ ਇਹੋ ਹੀ ਸੋਚੀ ਇਹ ਦਾਰੂ ਕੀ ਪਤਾ ਕੀ ਗੱਲ ਹੈ ਕੀ ਨਹੀਂ। ਆਹ ਇਹਦਾ ਟਰੈਕਟਰ ਹੈ, ਜੇ ਕੋਈ ਮੇਰਾ ਵੀਰ ਜਾਣਦਾ ਹੋਵੇ, ਆਹ ਇਹਦਾ ਟਰੈਕਟਰ ਹੈ ਜੀ। ਇਹ ਕਹਿੰਦੇ ਟਰੈਕਟਰ ਇਹਨਾਂ ਦਾ ਹੀ ਹੈ ਨਾ। ਜੇ ਕੋਈ ਵੀਰ ਇਹਨਾਂ ਨੂੰ ਜਾਣਦਾ ਹੋਵੇ, ਆਹ ਟਰੈਕਟਰ ਹੈ ਇਹਨਾਂ ਦਾ ਤੇ ਸ਼ਿਮਲਾ ਪਹਾੜੀ ਤੇ ਆਇਆ, ਇਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਹੁਣ ਜਾ ਰਹੇ ਹਾਂ ਅਸੀਂ ਚੁਕਾ ਕੇ। ਵੱਧ ਤੋਂ ਵੱਧ ਸ਼ੇਅਰ ਕਰੋ ਟਾਂਡੇ ਇਲਾਕੇ ਦੇ ਜਿੰਨੇ ਵੀ ਮੇਰੇ ਭਰਾ ਆ, ਕਿਉਂਕਿ ਟਾਂਡੇ ਇਲਾਕੇ ਦੇ ਵਿੱਚੋਂ ਕੱਦੂ ਕਰਕੇ ਆਇਆ, ਪਿੱਛੇ ਗਾਡਰ ਰੱਖਿਆ ਆ, ਟਰੈਕਟਰ ਆ। ਇਹ ਹੱਥ ਜੋੜ ਕੇ ਬੇਨਤੀ ਆ, ਜਿੰਨੀ ਛੇਤੀ ਹੋ ਸਕਦਾ ਵੀਰ ਦਾ ਤਾਂ ਕਿ ਪਤਾ ਲੱਗ ਸਕੇ। ਵੱਧ ਤੋਂ ਵੱਧ ਸ਼ੇਅਰ ਕਰੋ। ਉਹ ਭਰਾ ਕਿਹੜਾ ਪਿੰਡ ਹੈ ਤੇਰਾ? ਹੈ ਕੋਈ ਜਾਣਦਾ ਵੀਰੇ? ਕਿਹੜਾ ਯਾਰ ਟਰੈਕਟਰ ਵੀ ਇਹਦਾ ਹੀ ਆ ਭਲਾ, ਪਤਾ ਕੁਛ?
ਹਾਂ, ਰੋਕ ਮਾਰ।
ਉਹ ਪੁੱਛਿਆ ਨਾ ਹੁਣ ਕਿਹਨੂੰ? ਮੈਂ ਫੜੀ ਤੈਨੂੰ ਪੰਪ ਦੇ ਦੇ। ਪਾਣੀ ਲੈ ਯਾਰ ਥੋੜਾ, ਪਾਣੀ ਲਿਓ ਥੋੜਾ ਜਿਹਾ।
ਪਾਣੀ ਹੈਗਾ ਵਿੱਚ ਜਾ।
ਉਹ ਪਾਣੀ ਲਿਓ ਯਾਰ।
ਯਾਰ ਚੱਕ ਕੇ ਐਂਬੂਲੈਂਸ ਪਾ ਲਓ ਭਾਜੀ ਉਹਨੂੰ।
ਆਓ ਜੀ, ਆਊਗਾ ਫਿਰ ਤਾਂ ਹੀ ਆ ਵੀਰੇ।
ਆਇਆ ਯਾਰ, ਚੁਕਾ ਦਿੰਨੇ ਆ, ਕਿਹੜੀ ਗੱਲ ਆ।
ਆ ਫੜੋ ਇੱਕ ਪਾਸੋਂ, ਫੜੋ ਇੱਕ ਪਾਸੇ ਇੱਧਰੋਂ।
ਉਹ ਆ ਜਾ ਯਾਰ, ਫੜੀ ਫੜੀ ਕਰੋ।
ਉਹ ਸਟ੍ਰੈਚਰ ਫੜੋ ਭਾ ਪਹਿਲਾਂ।
ਕਿੱਥੋਂ ਦਾ ਹੈ? ਇਦਾਂ ਦੇ ਕੰਮ ਕਰਨ ਵਾਸਤੇ ਚੱਕਦਾ ਕੋਈ ਨਹੀਂ ਯਾਰ ਕੋਈ ਭੈਣ ਦੇ ਪੁਲਿਸ ਤਮਾਸ਼ਾ
ਉਹ ਯਾਰ ਇੱਧਰ ਨੂੰ ਹੋ, ਇੱਧਰ ਨੂੰ, ਇੱਧਰ ਨੂੰ, ਤੂੰ ਇੱਧਰ ਨੂੰ ਨਾਲ ਲਾ।
ਆ ਟੀਕਾ ਵੀ ਪਿਆ।
ਦੇਖੀ ਮਾੜੀ।
ਇਹ ਲਾਇਆ ਹੋਣਾ ਇਹਨੇ।
ਆਓ ਯਾਰ ਨਾਲ ਚੱਕੋ, ਤੂੰ ਹੋ ਜਾ ਨਾਲ।
ਚੱਕੋ ਯਾਰ,
ਜਿਹੜਾ ਗੱਡੀ ਇਹ ਮੇਰੇ ਕੋਲ।
ਨਹੀਂ ਨਹੀਂ, ਅੱਖਾਂ ਝਮਕਦਾ ਉਦਾਂ। ਚੱਕੋ ਯਾਰ, ਉਧਰ ਉਧਰ ਲੱਤ ਫੜੀ ਓਏ, ਲੱਤ ਚੱਕ।
ਚੱਕੋ ਯਾਰ, ਚੱਕੋ। ਉਹ ਕਿਹੜਾ ਪਿੰਡ ਹੈ ਤੇਰਾ?
ਬੋਰੀ ਤਾਂ ਪਾੜ ਗਈ ਆ ਹੁਣ। ਕੱਪੜੇ ਸਹੀ ਕਰਦੀ ਭਾਜੀ, ਕਰਦੀ ਸਹੀ।
ਕੋਈ ਗੱਲ
ਚੱਕੋ ਯਾਰ ਜਾਨ।
ਆਓ ਯਾਰ, ਜ਼ਿੰਦਗੀ ਬਚਾਉਣੀ ਚਾਹੀਦੀ ਯਾਰ। ਆ ਮੇਰੇ ਵੀ।
ਚੱਲ ਫੜ ਯਾਰ ਬੰਦਾ ਇੱਕ ਗੱਲ ਯਾਰ, ਜਾਨ ਬਚ ਕੇ ਕਿਸੇ ਦੀ ਇੰਨੇ।
ਇੱਧਰ ਹੋ, ਇੱਧਰ ਰੱਖ, ਇੱਧਰ। ਉਹ ਲੱਤਾਂ ਇੱਧਰ ਕਰ। ਤਾਂ ਚੱਕ, ਤਾਂ ਚੱਕ, ਤਾਂ ਇੱਧਰ ਪੈਣਾ। ਭਾਜੀ, ਵਿੱਚ ਨੂੰ ਕਰਨਾ ਪੈਣਾ। ਬ੍ਰੇਕ ਲਾਈ, ਹੈਂਡ ਬ੍ਰੇਕ ਲਾਈ ਮਾੜੀ।
ਇਹਦੇ ਚਪੇੜਾ ਚਪੂੜਾ ਮਾਰਦੇ ਰਹੋ।
ਬ੍ਰੇਕ ਕਰੋ, ਹੈਂਡ ਬ੍ਰੇਕ ਕਰਿਓ।
ਯਾਰ, ਤੁਸੀਂ ਥੱਪੜੇ ਬੰਦਾ ਜ਼ਿੰਦਗੀ ਦਾ ਬਚ ਜਾਵੇ, ਬੜੇ ਬੜੇ ਬੜੀ ਜ਼ੁਬਾਨ ਹੋਈ ਹੈ ਤੁਹਾਡੀ ਹੈ।
ਜੱਗੋ ਯਾਰ, ਵਿੱਚ ਜੱਗੋ,
ਥੱਪੜ ਕਹਿੰਦਾ ਮਾਰੋ ਆਣੇ ਆ।
ਜੱਗੋ ਮਾੜਾ ਜਿਹਾ ਹੋਰ।
ਸਾਡਾ ਆਪਣਾ ਭਰਾ ਉਹ ਹੋਵੇ ਤਾਂ ਤੇ
ਭਾਜੀ
ਅੱਗ ਲੱਗਦੇ ਇੰਨੀ ਪਾਬੰਦੀ ਆ, ਤਾਂ ਵੀ ਨਹੀਂ ਕੁੱਤੇ ਹਟਦੇ।
ਹਮ ਪੇੜ ਦੇ ਅੰਦਰ ਕਰ ਲਓ, ਸਿੱਧੇ ਵੱਜਣੇ।
ਕੁੱਤੇ ਆ, ਸਹੀ ਗੱਲ ਆ। ਇੱਕ ਪਾਸੇ ਛੁੱਟ ਕੇ ਆਉਂਦਾ, ਦੂਜੇ ਪਾਸੇ ਵੇਚਣ ਲੱਗ ਪੈਂਦੇ। ਘਰ ਢਾਉਂਦੇ ਆ। ਮੈਂ ਤਾਂ ਕਹਿੰਦੀ ਜਿਹੜੇ ਵੇਚਦੇ ਸਿੱਧਾ ਗੋਲੀ ਦਾ ਆਰਡਰ ਕਰਕੇ ਨਗਾ ਦੇਣ ਪਰੇ ਨਾਲ ਪਤਾ ਕਿੱਦਾਂ ਲੈਂਦੇ।
ਚੱਲ ਜਾ।